ਸਾਡੇ ਪਰਿਵਾਰ ਨੇ ਸਾਡੇ ਨਾਲ ਜੋ ਸਾਡੇ ਪਰਿਵਾਰ ਨਾਲ ਜੋ ਇੱਥੇ ਹੋਇਆ, ਉਹ ਕਰਨਲ ਸਾਹਿਬ ਨੇ ਸਾਰੀ ਗੱਲ ਮਾਨ ਸਾਹਿਬ ਦੇ ਧਿਆਨ 'ਚ ਲਿਆਂਦੀ ਵਨ ਟੂ ਵਨ ਬੈਠ ਕੇ। ਉਹਦੇ ਬਾਵਜੂਦ ਮਾਨ ਸਾਹਿਬ ਨੇ ਆਸ਼ਵਾਸਨ ਦਿੱਤਾ ਸਾਡੇ ਪਰਿਵਾਰ ਨੂੰ ਕਿ ਕਹਿੰਦੇ, ਮੈਨੂੰ ਬੜਾ ਦੁੱਖ ਹੋਇਆ ਹੈ ਕਿ ਜੋ ਪਰਿਵਾਰ ਨਾਲ ਵਾਪਰਿਆ, ਹੋਣਾ ਨਹੀਂ ਚਾਹੀਦਾ ਸੀ। ਤੁਹਾਡੇ ਵਰਗੇ ਪਰਿਵਾਰ ਨਾਲ ਵਾਪਰਿਆ, ਕਿਸੇ ਵੀ ਸਾਢੇ ਤਿੰਨ ਕਰੋੜ ਜਿਹੜੇ ਪੰ- ਪਟ- ਪੰਜਾਬ ਦੇ ਵਸਨੀਕ ਨੇ, ਉਹਨਾਂ ਨਾਲ ਵੀ ਹੋਣਾ ਨਹੀਂ ਚਾਹੀਦਾ ਸੀ। ਓਨਾ ਦੁੱਖ ਉਹਨਾਂ ਨੇ ਮਨਾਇਆ। ਬਕਾਇਦਾ ਮੀਟਿੰਗ ਤੋਂ ਬਾਅਦ ਗੱਡੀ ਤੱਕ ਛੱਡਣ ਵੀ ਆਏ ਮਾਨ ਸਾਹਿਬ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਆਪਣੇ ਓਐਸਡੀ ਨੂੰ ਕਿਹਾ ਕਿ ਪੰਜ ਵਜੇ D G P, Chief Secretary, Home Secretary ਨੂੰ ਬੁਲਾਇਆ ਜਾਵੇ ਤੇ ਕਹਿੰਦੇ, ਢਿੱਲੋਂ ਸਾਹਿਬ, ਸ਼ਾਮ ਨੂੰ ਛੇ ਵਜੇ ਤੁਹਾਨੂੰ ਆਪ ਸਾਡਾ ਓਐਸਡੀ ਫੋਨ ਕਰਕੇ ਤੁਹਾਨੂੰ ਖੁਸ਼ਖਬਰੀ ਦੇਊਗਾ, ਪੰਜਾਬ ਸਰਕਾਰ ਸਖਤ ਤੋਂ ਸਖਤ ਕਾਰਵਾਈ ਕਰੂਗੀ। ਸਾਨੂੰ ਬੜੀ ਖੁਸ਼ੀ ਹੋਈ ਉਸ ਦੀ। ਮੈਂ ਬਾਹਰ ਆ ਕੇ ਮੀਡੀਆ ਦੇ ਸਾਥੀਆਂ ਨੂੰ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਮਾਨ ਸਾਹਿਬ ਨੂੰ ਸਲੂਟ ਕੀਤਾ, ਮਿਸਿਸ ਬਾਠ ਨੇ ਵੀ ਕੀਤਾ, ਮੇਰੇ ਸਿਸਟਰ ਇਨ ਲਾਅ ਨੇ, ਕਿ ਅਸੀਂ ਬੜੇ ਖੁਸ਼ ਸੀਗੇ ਕਿ ਸ਼ਾਮ ਨੂੰ ਛੇ ਵਜੇ ਸਾਡੇ ਪਰਿਵਾਰ ਨਾਲ ਇਨਸਾਫ ਹੋ ਜਾਣਾ। ਮੈਂ ਮਾਨ ਸਾਹਿਬ ਦੀ ਪੂਰੀ ਉਹਨਾਂ ਦੀ ਤਾਰੀਫ ਕੀਤੀ ਮੀਡੀਆ 'ਚ ਵੀ, ਮਾਨ ਸਾਹਿਬ ਬਹੁਤ ਵਧੀਆ ਇਨਸਾਨ ਹੈ, ਗੱਡੀ ਤੱਕ ਛੱਡਣ ਆਏ ਤੇ ਮਾਨ ਸਾਹਿਬ ਨੇ ਮੇਰੇ ਸਿਸਟਰ ਇਨ ਲਾਅ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਕਿ ਆ ਤੁਹਾਨੂੰ ਇਨਸਾਫ ਮਿਲੂਗਾ। ਤੇ ਉਹ ਇਨਸਾਫ ਅਸੀਂ ਕੱਲ੍ਹ ਦੇ ਛੇ ਵਜੇ ਦੇ ਉਡੀਕ ਰਹੇ ਹਾਂ, ਆ ਹੁਣ ਤਿੰਨ ਵੱਜ ਗਏ ਦੁਪਹਿਰ ਦੇ। ਜੋ ਇਨਸਾਫ ਦੀ ਅਸੀਂ ਉਮੀਦ ਰੱਖਦੇ ਸੀ, ਉਹ ਮੈਨੂੰ ਦਿਖ ਨਹੀਂ ਰਿਹਾ ਕਿਤੇ, ਕਿਉਂਕਿ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਕਿਤੇ ਤਾਂ ਮਾਨ ਸਾਹਿਬ ਕਹਿ ਰਹੇ ਸੀ ਕਿ ਕਿਹੜੇ ਪੰਜਾਬ ਦੇ ਧੀਆਂ, ਪੰਜਾਬ ਦੀਆਂ ਨੂੰਹਾਂ, ਸਾਰੇ ਮੇਰਾ ਪਰਿਵਾਰ ਹੈ, ਤੇ ਮਾਨ ਸਾਹਿਬ ਨੇ ਮਿਸਿਸ ਬਾਠ ਤੇ ਮੇਰੇ ਸਿਸਟਰ ਇਨ ਲਾਅ ਦੇ ਹੱਥ ਤੇ ਸਿਰ ਰੱਖ ਕੇ ਕਿਹਾ ਸੀ ਕਿ ਤੁਹਾਨੂੰ ਇਨਸਾਫ ਮਿਲੂਗਾ, ਚਿੰਤਾ ਨਾ ਕਰੋ। ਕਿੱਥੇ ਗਿਆ ਉਹ ਇਨਸਾਫ? ਮੈਂ ਪੁੱਛਣਾ ਚਾਹੁੰਦਾ ਕਿ ਆਪਾਂ ਸਿਰਫ ਜਿਵੇਂ ਸਾਨੂੰ ਪਟਿਆਲਾ ਪੁਲਿਸ ਨੇ ਐਫ ਆਈ ਆਰ ਕਰਨ ਤੋਂ ਲੈ ਕੇ ਸਸਪੈਂਸ਼ਨ ਤੱਕ ਗੋਲ-ਗੋਲ ਘੁਮਾਈ ਗਈ ਹੈ ਸਾਨੂੰ, ਕਿ ਸਾਨੂੰ ਉਹੀ ਚੱਕਰਾਂ 'ਚ ਮਾਨ ਸਾਹਿਬ ਨੇ ਘੁਮਾਇਆ? ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਕਿ ਜੇ ਤੁਸੀਂ ਸਾਡੇ ਨਾਲ ਇਨਸਾਫ ਨਹੀਂ ਕਰਨਾ ਸੀ ਤਾਂ ਫਿਰ ਉੱਥੇ ਇਹ ਡਰਾਮਾ ਕਿਉਂ ਕੀਤਾ ਗਿਆ ਸਾਡੇ ਨਾਲ ਬੁਲਾ ਕੇ ਉੱਥੇ ਪਰਿਵਾਰ ਨਾਲ? ਤੇ ਸ਼ਾਮ ਨੂੰ ਸਾਨੂੰ ਸੁਨੇਹਾ ਆ ਰਿਹਾ ਹੈ ਕਿ ਨਾਨਕ ਸਿੰਘ ਦਾ ਤਬਾਦਲਾ ਕਰ ਦਿੰਦੇ ਆ, ਕਿ ਤੁਸੀਂ ਸੀਬੀਆਈ ਇਨਕੁਆਇਰੀ ਦੀ ਮੰਗ ਛੱਡ ਦਿਓ। ਸਾਡੇ ਨਾਲ ਬਾਰਗੇਨਿੰਗ ਸ਼ੁਰੂ ਹੋ ਗਈ ਸਰਕਾਰ ਦੀ। ਮੈਂ ਪੁੱਛਣਾ ਚਾਹੁੰਦਾ ਹਾਂ ਕੀ ਪੰਜਾਬ ਸਰਕਾਰ ਦੀ, ਕੀ ਡੀਜੀਪੀ ਸਾਹਿਬ ਦੀ ਕੀ ਮਜਬੂਰੀ ਹੈ ਕਿ ਚਾਰ ਐਸਐਚਓਜ਼ ਨੂੰ, ਚਾਰ ਇੰਸਪੈਕਟਰਸ ਨੂੰ ਬਚਾਉਣ ਕਰਕੇ ਕਿ ਸਾਡੇ ਨਾਲ ਬਾਰਗੇਨ ਕਰ ਰਹੇ ਕਿ ਅਸੀਂ ਨਾਨਕ ਸਿੰਘ ਦਾ ਤਬਾਦਲਾ ਕਰ ਦਿੰਦੇ ਹਾਂ, ਅਸੀਂ ਸਾਰੇ ਤੁਹਾਡੀ ਗੱਲਾਂ ਮੰਨ ਲੈਂਦੇ ਹਾਂ, ਤੁਸੀਂ ਹਾਈ ਕੋਰਟ ਤੋਂ ਤਿੰਨ ਤਰੀਕ ਨੂੰ ਸਾਡਾ ਹਾਈ ਕੋਰਟ ਲੱਗਿਆ ਹੋਇਆ ਹੈ ਜਾਂ ਇਸ ਇਸ਼ੂ ਤੇ ਸੀਬੀਆਈ ਇਨਕੁਆਇਰੀ ਮਾਰਕ ਵਾਸਤੇ, ਕਿ ਤੁਸੀਂ ਉੱਥੇ ਐਫੀਡੇਵਿਟ ਦੇ ਦਿਓ ਕਿ ਅਸੀਂ ਸਿੱਟ ਤੋਂ ਸੰਤੁਸ਼ਟ ਹਾਂ। ਮੈਂ ਪੁੱਛਣਾ ਸੀ ਚਾਹੁੰਦਾ ਕਿਉਂ, ਕੀ ਤੁਹਾਡੀ ਮਜਬੂਰੀ ਹੈ ਪੰਜਾਬ ਸਰਕਾਰ ਦੀ, ਡੀਜੀਪੀ ਸਾਹਿਬ ਦੀ? ਮੈਂ ਪੁੱਛਣਾ ਚਾਹੁੰਦਾ ਕੈਮਰੇ ਤੇ, ਕੀ ਮਜਬੂਰੀ ਹੈ ਸਾਡੇ ਪਰਿਵਾਰ ਨਾਲ? ਤੁਸੀਂ ਆਏ ਸਾਨੂੰ ਇਨਸਾਫ ਦੇਣ ਲਈ ਵੀ ਸਾਡੇ ਤੇ ਸ਼ਰਤਾਂ ਰੱਖੋਗੇ?
ਕੀ ਇੱਥੇ ਆਮ ਬੰਦਾ ਇਨਸਾਫ ਲੈ ਸਕਦਾ ਇਸ ਇਹੋ ਜਿਹੇ ਹਾਲਾਤਾਂ 'ਚ? ਆ ਤਾਂ ਮੈਨੂੰ ਹੋਰ ਇਹਨਾਂ ਤੇ ਸ਼ੱਕ ਪਈ ਜਾਂਦਾ ਹੈ ਕਿ ਇੰਨਾ ਇਹਨਾਂ ਦਾ ਕੀ ਡਰ ਪੈ ਗਿਆ ਇਹਨਾਂ ਨੂੰ ਕਿ ਜੇ ਸੀਬੀਆਈ ਇਨਕੁਆਇਰੀ ਹੋਊਗੀ ਤਾਂ ਕੀ ਖੁੱਲ੍ਹ ਜਾਊਗਾ। ਮੈਂ ਪੂਰੇ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਜਿਹੜੇ ਇਨਕਾਊਂਟਰ ਵੀ ਹੋਏ ਨੇ ਮੇਰੇ ਪਿੱਛੇ, ਤੇ ਤੁਸੀਂ ਪਤਾ ਹੀ ਹੈ ਰਾਜਪੁਰੇ ਤੋਂ ਆ ਕੇ ਗਿਆ ਪਰਿਵਾਰ, ਉਹਦੀ ਜਾਣਕਾਰੀ ਮੈਂ ਰਾਜਨਾਥ ਸਿੰਘ ਜੀ ਨੂੰ ਵੀ ਦਿੱਤੀ ਪਰਸੋਂ ਉੱਥੇ ਬੈਠ ਕੇ ਦਿੱਲੀ, ਵਨ ਟੂ ਵਨ ਬੈਠ ਕੇ ਦਿੱਤੀ ਉਹਨਾਂ ਨੂੰ। ਤੇ ਜਿਹੜੀਆਂ ਮੈਨੂੰ ਧਮਕੀਆਂ ਆ ਰਹੀਆਂ ਇਨਡਾਇਰੈਕਟ ਵੇ ਪ੍ਰਸ਼ਾਸਨ ਵੱਲੋਂ ਕਿ ਢਿੱਲੋਂ ਨੂੰ ਕਿਸੇ ਤਰੀਕੇ ਰੋਕਿਆ ਜਾਵੇ, ਮੈਂ ਕੈਮਰੇ ਤੇ ਕਹਿਣਾ ਚਾਹੁੰਦਾ ਢਿੱਲੋਂ ਰੁਕਣ ਵਾਲਾ ਨਹੀਂ ਹੈ। ਗਰਦਨ ਲੁਹਾ ਦਾਂਗੇ ਲੇਕਿਨ ਪਿੱਛੇ ਨਹੀਂ ਹਟੂੰਗਾ ਮੈਂ, ਕਿਉਂਕਿ ਜੇ ਅਸੀਂ ਇਨਸਾਫ ਦੀ ਲੜਾਈ ਜੇ ਅੱਜ ਨਾ ਇਹਨੂੰ ਕਿਸੇ ਅੰਜਾਮ ਤੇ ਲੈ ਕੇ ਗਏ, ਕੱਲ੍ਹ ਨੂੰ ਅੱਜ ਸਾਡੀ ਵਾਰੀ ਹੈ, ਕੱਲ੍ਹ ਨੂੰ ਤੁਹਾਡੀ ਵਾਰੀ ਆਊਗੀ।
ਸਭ ਕੌਣ ਦੇ ਰਿਹਾ ਧਮਕੀਆਂ? ਕੋਈ ਹੈਗਾ ਕਲੀਅਰ ਕਿ ਕੌਣ ਦੇ ਰਿਹਾ ਧਮਕੀਆਂ?
ਦੇਖੋ, ਮੈਂ ਤੁਹਾਡੇ ਜੇ ਤੁਸੀਂ ਮੀਡੀਆ ਦੇ ਮੇਰੇ ਸਾਥੀ ਹੋ, ਤੁਸੀਂ ਮੈਨੂੰ ਆਫ the record ਕੋਈ ਗੱਲ ਦੱਸਦੇ ਹੋ ਕੁਲਵਿੰਦਰ ਜੀ ਕਿ ਢਿੱਲੋਂ ਸਾਹਿਬ ਆਹ ਚੀਜ਼ ਤੁਹਾਡੇ ਬਾਰੇ ਗੱਲ ਹੋ ਰਹੀ ਸੀ ਕਿਤੇ। ਹੁਣ ਮੇਰਾ ਫਰਜ਼ ਨਹੀਂ ਬਣਦਾ ਕਿ ਮੈਂ ਆਪਣੇ ਇੱਕ ਬੇਦੀ ਸਾਹਿਬ ਦਾ ਨਾਮ ਲਾਂ, ਤੁਹਾਡਾ ਨਾਮ ਲਵਾਂ। ਆਹੋ ਪੁਲਿਸ ਦੇ ਅਫਸਰ ਨੇ, ਜ਼ਿੰਮੇਵਾਰ ਵਿਅਕਤੀ ਨੇ, ਜਿਨ੍ਹਾਂ ਨੇ ਮੈਨੂੰ ਕਿਹਾ ਕਿ ਢਿੱਲੋਂ ਸਾਹਿਬ ਆਪਣਾ ਬਚਾਅ ਕਰ ਲਿਓ, ਆਹ ਤਿੰਨ ਤਰ੍ਹਾਂ ਦੇ ਪਰਚੇ ਤੁਹਾਡੇ ਤੇ ਪਾਉਣ ਦੀ ਸਾਜ਼ਿਸ਼ ਕਰ ਰਹੇ ਨੇ। ਮੈਂ ਅਰਪਿਤ ਸ਼ੁਕਲਾ ਜੀ ਨੂੰ ਵੀ ਕੱਲ੍ਹ ਕਿਹਾ ਕਿ ਜੇ ਤੁਸੀਂ ਮੇਰੇ ਤੇ ਇਹੋ ਜਿਹੇ ਮੈਨੂੰ ਸਾਜ਼ਿਸ਼ਾਂ ਦਾ ਪਤਾ ਲੱਗ ਰਿਹਾ ਤੇ ਜੇ ਜੇ ਪੰਜਾਬ ਸਰਕਾਰ ਡੀਜੀਪੀ ਸਾਹਿਬ ਪਾਉਣਾ ਚਾਹੁੰਦੇ ਉਹ ਵੀ ਪਾ ਕੇ ਦੇਖ ਲਓ, ਆ ਵੀ ਚਾਅ ਪੂਰਾ ਕਰ ਲਓ। ਮੈਂ ਤਾਂ ਕਹਿੰਦਾ ਓਪਨ ਓਪਨਲੀ ਕਹਿ ਰਿਹਾ ਮੈਂ।
ਤੇ ਜਦੋਂ ਆਪਾਂ ਅਹ, ਚਾਰ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਨਾਮ ਖੁੱਲ੍ਹ ਕੇ ਨਾਮ ਲਏ ਗਏ, ਫਿਰ ਆਪਾਂ ਨੂੰ ਇਸ ਕਾਹਦਾ ਕਿ ਕੌਣ ਦੇ ਰਿਹਾ ਧਮਕੀ ਆਪਾਂ ਨੂੰ ਕੋਈ ਅਹ,
ਮੈਨੂੰ ਪੁਲਿਸ ਅਫਸਰਾਂ ਨੇ ਦੱਸਿਆ ਜੀ, ਜਿਹੜੇ ਮੇਰੇ ਸ਼ੁਭ ਚਿੰਤਕ ਨੇ, ਉਹ ਕਹਿੰਦੇ ਢਿੱਲੋਂ ਸਾਹਿਬ ਥੋੜੇ ਸਲੋ ਹੋ ਜਾਓ, ਥੋੜਾ ਬਚਾਅ ਰੱਖੋ। ਮੈਂ ਕਿਹਾ ਸਲੋ ਹੋਣ ਦਾ ਤਾਂ ਮਤਲਬ ਨਹੀਂ, ਮੈਂ ਹੱਕ ਸੱਚ ਦੀ ਲੜਾਈ ਲੜ ਰਿਹਾ, ਐਂਡ ਤੱਕ ਲੜੂੰਗਾ, ਡੰਕੇ ਦੀ ਚੋਟ ਤੇ ਲੜਾਂਗੇ। ਜਾਂ ਤਾਂ ਹੋਵੇ ਨਾ ਮੇਰੇ 'ਚ ਕੋਈ ਸਾਡੇ ਪਰਿਵਾਰ 'ਚ ਕਮੀ ਹੋਵੇ। ਪਹਿਲਾਂ ਤਾਂ ਕਹਿੰਦੇ ਜੀ ਢਾਬੇ ਵਾਲੇ ਤੋਂ ਉੱਥੇ ਪਹਿਲਾਂ ਐਫ ਆਈ ਆਰ, ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਹੈ। ਅੱਜ ਤੇਰਾਂ ਤਰੀਕ ਦੀ ਘਟਨਾ ਹੋਵੇ, ਅੱਜ ਇੱਕ ਅਪ੍ਰੈਲ ਹੋ ਗਈ, ਸਾਨੂੰ ਇਨਸਾਫ ਦੀ ਉਮੀਦ ਲੱਗਦੀ ਨਹੀਂ ਪੰਜਾਬ ਸਰਕਾਰ ਤੋਂ।
ਪਰ ਤੁਸੀਂ ਪੰਜਾਬ ਸਰਕਾਰ ਨੂੰ ਗਏ, ਉੱਪਰ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਮਿਲ ਕੇ ਆਏ, ਰਾਜਨਾਥ ਸਿੰਘ ਨੂੰ ਵੀ ਮਿਲ ਕੇ ਆਏ ਹੋ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ? ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਵਾਈ?
ਦੇਖੋ, ਸੈਂਟਰ ਸਿੱਧਾ ਦਖਲ ਨਹੀਂ ਦਿੰਦਾ, ਲੇਕਿਨ ਰਾਜਨਾਥ ਸਿੰਘ ਜੀ ਨੂੰ ਮਿਲਣ ਦੇ ਦੋ ਮਕਸਦ ਸੀਗੇ ਕਿ ਕਰਨਲ ਸਾਹਿਬ ਡਿਫੈਂਸ 'ਚ ਕੰਮ ਕਰਦੇ ਨੇ, ਆਪਣੇ ਰਾਜਨਾਥ ਸਿੰਘ ਜੀ ਡਿਫੈਂਸ ਮੰਤਰੀ ਨੇ, ਉਹਨਾਂ ਦੇ ਧਿਆਨ 'ਚ ਵਨ ਟੂ ਵਨ ਪਰਿਵਾਰ ਦਾ ਐਜ਼ ਏ ਮੈਂਬਰ ਹੋਣ ਦੇ ਨਾਤੇ ਉਹਨਾਂ ਦੇ ਧਿਆਨ 'ਚ ਲਿਆਉਣ ਦਾ ਫਰਜ਼ ਬਣਦਾ ਸੀ ਮੇਰਾ। ਉਹਨਾਂ ਨੇ ਪੂਰੀ ਪੱਚੀ ਤੀਹ ਮਿੰਟ ਸਾਡੀ ਪੂਰੀ ਪਰਿਵਾਰ ਦੀ ਗੱਲ ਸੁਣੀ ਆਪਣੇ ਘਰੇ, ਬਾਕੀ ਮੀਟਿੰਗਾਂ ਰੱਦ ਕਰਕੇ ਪੂਰੀ ਸਾਡੇ ਪਰਿਵਾਰ ਦੀ ਗੱਲ ਸੁਣੀ ਉਹਨਾਂ ਨੇ। ਉਹਨਾਂ ਨੇ ਉਹਨਾਂ ਨੂੰ ਸਾਰੀ ਜਾਣਕਾਰੀ ਸੀਗੀ, ਲੇਕਿਨ ਕਈ ਚੀਜ਼ਾਂ ਕਰਨਲ ਸਾਹਿਬ ਨੇ ਆਪ ਦੱਸੀਆਂ ਕਿ ਮੇਰਾ I card ਕਿਵੇਂ ਖਿੱਚਿਆ ਗਿਆ। ਇੱਕ ਕਰਨਲ ਦਾ, ਸਿਟਿੰਗ ਕਰਨਲ ਦਾ ਇੱਕ ਐਸਐਚਓ ਹੋਰੀ ਐ ਕਾਰਡ ਖਿੱਚਣ, ਪਤਾ ਹੋਵੇ ਵੀ ਆਹ ਅਫਸਰ ਹੈ। ਸਾਰੀਆਂ ਗੱਲਾਂ ਰਾਜਨਾਥ ਸਿੰਘ ਨੇ ਦੱਸੀਆਂ। ਉਹਨਾਂ ਨੇ ਕਿਹਾ ਕੋਈ ਚਿੰਤਾ ਨਾ ਕਰੋ, ਹੁਣ ਅਸੀਂ ਦੇਖਾਂਗੇ ਕਿਵੇਂ ਇਹਨੂੰ ਅੰਜਾਮ ਤੱਕ ਲੈ ਕੇ ਜਾਣਾ। ਆਹ ਕਹਿੰਦੇ ਤੁਹਾਡੇ ਤੇ ਨਹੀਂ ਹੱਥ ਪਾਇਆ, ਆ ਪੂਰੀ ਇੰਡੀਅਨ ਆਰਮੀ ਤੇ ਹੱਥ ਪਿਆ।
ਇੱਕ ਇਮਾਨਦਾਰ ਅਫਸਰ ਤੇ ਹੱਥ ਪਿਆ।
ਢਿੱਲੋਂ ਸਾਹਿਬ, ਤੁਸੀਂ ਕਹਿ ਰਹੇ ਕਿ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਸੀਬੀਆਈ ਜਾਂਚ ਛੱਡ ਦਿਓ। ਇਹ ਪ੍ਰੈਸ਼ਰ ਕਿਹੜੇ ਡਿਪਾਰਟਮੈਂਟ ਵੱਲੋਂ ਅਹ, ਤੁਹਾਨੂੰ ਤੁਹਾਡੇ ਤੇ ਆਇਆ ਹੈ ਜਾਂ ਕੋਈ ਤੁਹਾਨੂੰ ਮੈਸੇਜ ਭੇਜਿਆ ਗਿਆ ਹੈ, ਫੋਨ ਕਾਲ ਹੋਈ ਹੈ, ਕਿਸ ਤਰ੍ਹਾਂ ਤੁਹਾਨੂੰ?
ਆਹਾ ਜੀ, ਮੈਂ ਆਪਣੇ ਸੋਰਸਸ ਡਿਸਕਲੋਜ਼ ਨਹੀਂ ਕਰ ਸਕਦੇ ਹੁੰਦੇ, ਕਿਉਂਕਿ ਆਹ ਸੋਰਸਸ ਜਿਹੜੇ ਇਨਪੁਟ ਹੁੰਦੀਆਂ ਨੇ ਕਿਸੇ ਵੀ ਤਰ੍ਹਾਂ ਦੀਆਂ, ਕਦੇ ਵੀ ਡਿਸਕਲੋਜ਼ ਕੋਈ ਸਿਆਣਾ ਬੰਦਾ ਨਹੀਂ ਕਰਦਾ ਹੁੰਦਾ। ਆਹ ਜਿਹਨੇ ਜਿੱਥੇ ਗੱਲ ਕੀਤੀ, ਡੀਜੀਪੀ ਸਾਹਿਬ ਨੂੰ ਪਤਾ ਹੈ ਮੈਂ ਕੀ ਕਹਿਣਾ ਚਾਹ ਰਿਹਾ।
ਠੀਕ ਹੈ ਜੀ।
ਗੌਰਵ ਯਾਦਵ ਜੀ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਹਨਾਂ ਨੇ ਕਿਹਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਕਰਨਲ ਸਾਹਿਬ ਨਾਲ ਗੱਲ ਕਰੋ ਕਿ ਤੁਹਾਡੀ ਆਹ ਮੰਗਾਂ ਮੰਨ ਲੈਂਦੇ ਅਸੀਂ, ਤੁਸੀਂ ਸੀਬੀਆਈ ਆਪਣਾ ਐਫੀਡੇਵਿਟ ਦੇ ਦਿਓ ਤਿੰਨ ਤਰੀਕ ਨੂੰ ਤੇ ਤੁਹਾਡੇ ਨਾਲ ਐਂ ਕਰਕੇ ਇਨਸਾਫ ਕਰ ਲੈਂਦੇ। ਸਿੱਟ ਤੇ ਤੁਸੀਂ ਕਹੋ ਸਿੱਟ ਤੇ ਸਾਨੂੰ ਵਿਸ਼ਵਾਸ ਹੈ। ਕਿਉਂ ਵਿਸ਼ਵਾਸ ਕਰੀਏ ਅਸੀਂ ਸਿੱਟ ਤੇ?
ਪਰ ਦੋ ਤਰੀਕ ਨੂੰ ਬੁਲਾਇਆ ਸਰਕਟ ਹਾਊਸ ਦੇ ਵਿੱਚ ਸਿੱਟ ਨੇ ਦੋਨਾਂ ਧਿਰਾਂ ਨੂੰ ਬੁਲਾਇਆ।
ਨਹੀਂ, ਸਿੱਟ ਆਪਣਾ ਕੰਮ ਕਰ ਰਹੀ ਹੈ। ਕੱਲ ਵੀ ਆਈ ਹੋਈ ਸੀ ਸਿੱਟ ਇੱਥੇ, ਰਾਏ ਸਾਹਿਬ ਆਈ ਹੋਈ ਸੀ, ਮੈਨੂੰ ਪਤਾ ਹੈ। ਇੱਥੇ ਸਰਕਟ ਹਾਊਸ ਸਾਰਾ ਮੌਕੇ ਤੇ ਵੀ ਦੇਖ ਕੇ ਆਏ ਹੈ। ਲੇਕਿਨ ਮੈਂ ਪੁੱਛਣਾ ਚਾਹੁੰਦਾ ਹੈ ਕਿ ਸੀਬੀਆਈ ਇਨਕੁਆਇਰੀ ਤੋਂ ਪੰਜਾਬ ਸਰਕਾਰ ਨੂੰ, ਡੀਜੀਪੀ ਸਾਹਿਬ ਨੂੰ ਜਾਂ ਇਹਨਾਂ ਦੇ ਪੂਰੇ ਸਿਸਟਮ ਨੂੰ ਕੀ ਪਰਹੇਜ਼ ਹੈ? ਜੇ ਸੀਬੀਆਈ ਸੀਬੀਆਈ ਇਨਕੁਆਇਰੀ 'ਚ ਅਸੀਂ ਦੋਸ਼ੀ ਪਾਏ ਜਾਵਾਂਗੇ, ਸਜ਼ਾ ਸਾਨੂੰ ਵੀ ਬਰਾਬਰ ਦੀ ਹੋਣੀ ਹੈ, ਕਰਨਲ ਸਾਹਿਬ ਨੂੰ ਵੀ ਹੋਣੀ ਹੈ।
ਇਹ ਲੱਗਦਾ ਕਿ ਕੇਂਦਰ ਇਹ ਲੱਗਦਾ ਨਹੀਂ ਕਿ ਕੇਂਦਰ ਦੇ ਅਹ, ਅਧੀਨ ਹੁੰਦੀਆਂ ਨੇ ਏਜੰਸੀਆਂ ਤੇ ਉਹਦਾ ਪ੍ਰਭਾਵ ਵੀ ਜਿਹੜਾ ਹੈ ਕਿਤੇ ਨਾ ਕਿਤੇ ਪਾਇਆ ਜਾ ਸਕਦਾ?
ਜਿਵੇਂ ਗੱਲ
ਦੇਖੋ, ਜਿਹੜੀਆਂ ਪ੍ਰਭਾਵ ਦੀ ਗੱਲ ਨਹੀਂ ਹੈ, ਜਿਹੜੀਆਂ ਏਜੰਸੀਆਂ ਨਿਰਪੱਖ ਹੁੰਦੀਆਂ ਨੇ, ਜਾਂ ਸੀਬੀਆਈ ਹੈ, ਹੋਰ ਏਜੰਸੀਆਂ ਹੈਗੀਆਂ, ਆਈਬੀ ਹੈ, ਐਨਆਈਏ ਹੈ, ਆ ਇੰਡੀਪੈਂਡੈਂਟ ਇਨਕੁਆਇਰੀ ਕਰਦੀਆਂ ਨੇ। ਜੋ ਇਨਕੁਆਇਰੀ ਇਹਨਾਂ ਨੇ ਕਰਨੀ ਹੈ, ਇਹਨਾਂ ਨੇ ਕੱਲੀ ਕੱਲੀ ਚੀਜ਼ ਦਾ ਲੋਕੇਸ਼ਨ ਚੈੱਕ ਕਰ ਲੈਣੀ ਹੈ, ਕਰਨਲ ਸਾਹਿਬ ਕਿੰਨੇ ਵਜੇ ਚੱਲੇ ਸੀ, ਕਿੰਨੇ ਵਜੇ ਪਹੁੰਚੇ ਸੀ, ਕੀ ਟਾਵਰ ਲੋਕੇਸ਼ਨ ਸੀ, ਜਿਹੜੇ ਬਾਰਾਂ ਬੰਦੇ ਇੱਥੇ ਸੀਗੇ ਉਹਨਾਂ ਦੀ ਟਾਵਰ ਲੋਕੇਸ਼ਨਸ ਕਿੱਥੇ ਸੀ, ਕਿੱਥੋਂ ਆਏ ਸੀ, ਕਿਵੇਂ ਕੁੱਟਮਾਰ ਕੀਤੀ, ਜਿਹੜੀ ਵੀਡੀਓਜ਼ ਹੈ ਕਿੱਥੋਂ ਕਿਵੇਂ, ਸੀਐਫਐਸਐਲ ਦੀ ਰਿਪੋਰਟ ਹੈ ਸਾਰੀ, ਉਹਨੇ ਦੁੱਧ ਦਾ ਦੁੱਧ ਸਾਰਾ ਕਲੀਅਰ ਕਰ ਦੇਣਾ ਹੈਗਾ। ਤੇ
ਪਰ ਉਹ ਤਾਂ ਕਹਿ ਰਹੇ ਸਾਡੀ ਸਾਡੀ ਜਿਹੜੀ ਜਿਹੜੀ ਨਿਆਂਇਕ ਜਾਂਚ ਹੈ ਜਾਂ ਸਾਡੀ ਸਿੱਟ ਹੈ, ਉਹ ਵੀ ਕਰਦੇ ਸਰ।
ਦੇਖੋ, ਮੇਰੀ ਗੱਲ ਸੁਣੋ, ਹਾਈ ਕੋਰਟ 'ਚ ਇਹਨਾਂ ਨੇ ਐਫੀਡੇਵਿਟ ਦਿੱਤਾ ਨਾਨਕ ਸਿੰਘ ਜੀ ਨੇ, ਉੱਥੇ ਦਿੱਤਾ ਕਿ ਮੈਨੂੰ ਬਾਰਾਂ ਵਜੇ ਪਤਾ ਚੱਲਦਾ, ਬਾਰਾਂ ਵਜੇ ਪਤਾ ਚੱਲਦਾ ਇਨਸੀਡੈਂਟ ਦਾ, ਜਦ ਕਿ ਇਹਨਾਂ ਦੇ ਮੁਨਸ਼ੀ ਨੂੰ ਰਾਤ ਹੀ ਪਤਾ ਲੱਗਿਆ ਜਦੋਂ ਮੈਂ ਕੰਟਰੋਲ ਰੂਮ ਤੋਂ ਫੋਨ ਕੀਤਾ ਸੀ। ਫਿਰ ਦੂਜੀ ਗੱਲ, ਜਦੋਂ ਹਾਈ ਕੋਰਟ ਉੱਥੇ ਮੈਂ ਐਫੀਡੇਵਿਟ ਦਿੱਤਾ ਅਠਾਈ ਤਰੀਕ ਨੂੰ, ਜੱਜ ਸਾਹਿਬ ਦੇ ਜੱਜ ਸਾਹਿਬ ਦੇ ਪੇਸ਼ ਹੋਇਆ, ਮੈਂ ਉੱਥੇ ਸੀ ਹਾਈ ਕੋਰਟ ਦੇ ਵਿੱਚ। ਮੈਂ ਕਿਹਾ ਐਫੀਡੇਵਿਟ ਝੂਠਾ ਦੇ ਰਹੇ ਨੇ। ਮੈਂ ਵਕੀਲ ਨੂੰ ਕਿਹਾ, ਮੈਂ ਕਿਹਾ ਚੌਦਾਂ ਤਰੀਕ ਨੂੰ ਸਵੇਰੇ ਸੱਤ ਵਜੇ, ਸਵਾ ਸੱਤ ਵਜੇ ਨਾਨਕ ਸਿੰਘ ਜੀ ਨੇ ਮੈਨੂੰ ਫੋਨ ਕਰਕੇ ਦੱਸਿਆ।